ਗੁਰਾਇਆ ਸ਼ਹਿਰ ਦੇ ਵਿੱਚ ਪਾਣੀ ਦੀ ਬੜੀ ਸਮੱਸਿਆ, ਸੀਵਰੇਜ ਦਾ ਜਿਹੜਾ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ, ਸੀਵਰੇਜ ਹਜੇ ਤੱਕ ਵੀ ਚੱਲਿਆ ਨਹੀਂ। ਤੇ ਤੁਹਾਡੀ ਦਿਲਬਾਗ ਕਲੋਨੀ, ਤੁਹਾਡੀ ਗਲੀ ਦੇ ਮੂਹਰੇ ਵੀ ਪਾਣੀ ਕਾਫੀ ਟਾਈਮ ਖੜਾ ਰਿਹਾ।
ਪਾਣੀ ਦੀ ਸਮੱਸਿਆ ਤਾਂ ਇੰਨੀ ਹੈ ਤੇ ਇੱਥੇ ਇਦਾਂ ਲੱਗਦਾ ਹੈ ਵੀ ਅਸੀਂ ਹਰਿਦੁਆਰ ਦੇ ਵਿੱਚ ਆ ਗਏ ਹਾਂ ਤੇ ਕੋਈ ਬੰਨ੍ਹ ਟੁੱਟ ਗਿਆ। ਤੇ ਸਰਕਾਰ ਕੋਲ ਪੈਸੇ ਹੀ ਹੈ ਨਹੀਂ। ਨਗਰ ਕੌਂਸਲ ਦੇ ਪ੍ਰਧਾਨ ਦੀ ਆਪਣੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਹੋਵੇ, ਕਿਸੇ ਉਹ ਜ਼ਮੀਨ ਹੀ, ਉਹਨਾਂ ਨੂੰ ਇੱਕ ਖੇਤ ਨਹੀਂ ਮਿਲ ਸਕਿਆ ਵੀ ਜਿੱਥੇ ਪਾਣੀ ਜਾ ਸਕੇ। ਕਮਾਲ ਦੀ ਗੱਲ ਹੋ ਗਈ। ਪਰੰਤੂ ਉਹਨਾਂ ਦੀਆਂ ਕੋਠੀਆਂ ਪੈ ਗਈਆਂ। ਨਾਲੇ ਉਹਨਾਂ ਕੋਲ ਪਾਵਰ ਵੀ, ਸਰਕਾਰ ਵੀ, ਮੰਤਰੀ ਸੰਤਰੀ ਵੀ, ਸਭ ਕੁਝ, ਸਭ ਕੁਝ ਕਰ ਸਕਦੇ ਸੀ। ਬਸ ਕਈ ਲੋਕਾਂ ਦਾ ਮਨ ਇਸ ਤਰ੍ਹਾਂ ਦਾ ਹੁੰਦਾ ਕਿ ਉਹ ਹੈ ਅੱਛੇ ਨੇ, ਪਰ ਸੇਵਾ ਦੇ ਮਾਮਲੇ ਦੇ ਵਿੱਚ ਉਹ 50% ਪਿੱਛੇ ਚਲੇ।
ਗੁਰਾਇਆਂ ਦੇ ਵਿੱਚ ਜਿਸ ਤਰ੍ਹਾਂ ਰੇਲਵੇ ਫਾਟਕ ਆ, ਇੱਥੇ ਟ੍ਰੇਨ ਇੱਕ ਵੀ ਨਹੀਂ ਖੜਦੀ ਹੈਗੀ, ਪਰ ਰੇਲਵੇ ਫਾਟਕ ਦੀ ਐਡੀ ਵੱਡੀ ਸਮੱਸਿਆ ਆ। ਤੁਸੀਂ ਜਦੋਂ ਮਰਜ਼ੀ ਦੇਖ ਲਓ, ਇੱਥੇ ਰੇਲਵੇ ਫਾਟਕ ਬੰਦ ਰਹਿੰਦਾ ਆ। ਲੋਕ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਆ ਜੇ ਫਾਟਕ ਖੁੱਲ੍ਹਾ ਹੋਵੇ।
ਇਹ ਮੁੱਦਾ ਜੀ ਹੈਗਾ, ਸਾਡੇ ਹੁਣ ਐਮਪੀ ਸਾਹਿਬਾਨ ਬਣੇ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਦੀਆਂ ਸਪੀਚਾਂ ਤੁਸੀਂ ਸੁਣੋ, ਕਦੋਂ ਬੋਲੇ ਉੱਥੇ ਜਾ ਕੇ? ਪਾਰਲੀਮੈਂਟ ਵਿੱਚ ਗਏ ਆ, ਉਹਨਾਂ ਨੂੰ ਹੁਣ ਚੇਤਾ ਭੁੱਲ ਗਿਆ ਵੀ ਮੈਂ ਫਾਟਕ ਦਾ ਮੁੱਦਾ ਉਠਾਉਣਾ। ਉਹ ਉਦੋਂ ਹੀ ਉਹਨਾਂ ਨੇ ਉਠਾਉਣਾ ਸੀ ਜਦੋਂ ਉਹਨਾਂ ਨੇ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਨੀ ਸੀ। ਪੱਗਾਂ ਬੰਨ੍ਹ ਲੈਣੀਆਂ ਪੀਲੀਆਂ, ਨੀਲੀਆਂ, ਨੀਲੀਆਂ ਭਗਤ ਸਿੰਘ ਦੇ ਨਾਮ ਲੈਣੇ, ਇੱਦਾਂ ਗੱਲ ਨਹੀਂ ਹੋਣੀ। ਉਹਨਾਂ ਨੇ ਕ੍ਰਾਂਤੀ ਕਰਕੇ ਦਿਖਾਈ ਸੀ, ਤੁਸੀਂ ਵੀ ਕਰਕੇ ਦਿਖਾਓ।
ਤੁਹਾਡਾ ਤਾਂ ਵੱਖ-ਵੱਖ ਪਾਰਟੀਆਂ ਨਾਲ ਰਾਬਤਾ ਰਹਿੰਦਾ, ਵੱਡੇ ਵੱਡੇ ਲੀਡਰ ਤੁਹਾਡੇ ਅੱਗੇ ਆ ਕੇ ਝੁਕਦੇ ਆ। ਕੀ ਕਿਸੇ ਤਰ੍ਹਾਂ ਦਾ ਦਬਾਅ ਤੁਹਾਡੇ ਉੱਤੇ ਪਾਉਣ ਦੀ ਤਾਂ ਨਹੀਂ ਕੋਸ਼ਿਸ਼ ਕਰਨਗੇ ਲੀਡਰ?
ਨਾ ਤਾਂ ਅਸੀਂ ਡੋਡੇ ਵੇਚਦੇ ਹਾਂ, ਨਾ ਕੋਈ ਅਸੀਂ ਦੋ ਨੰਬਰ ਦਾ ਕੰਮ ਕਰਦੇ, ਅਸੀਂ ਤਾਂ ਨਾਮ ਜਪਣਾ ਤੇ ਨਾਮ ਜਪਾਉਣਾ।
Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਨਗਰ ਕੌਂਸਲ ਗੁਰਾਇਆਂ ਦੀ ਇਲੈਕਸ਼ਨ ਦਾ ਐਲਾਨ ਕਦੇ ਵੀ ਹੋ ਸਕਦਾ ਆ। ਗੁਰਾਇਆਂ ਸ਼ਹਿਰ ਦੇ ਜੋ ਮੁੱਦੇ ਨੇ, ਉਸ ਸੰਬੰਧੀ ਅਸੀਂ ਵੱਖ-ਵੱਖ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਆਗੂਆਂ ਦੇ ਨਾਲ ਇਸ ਸੰਬੰਧੀ ਇਹ ਚਰਚਾ ਕਰ ਰਹੇ ਹਾਂ। ਤੇ ਅੱਜ ਅਸੀਂ ਵਿਸ਼ੇਸ਼ ਤੌਰ ਤੇ ਤਪ ਸਥਾਨ ਬੀਬੀ ਭਾਨੀ ਦਿਲਬਾਗ ਕਲੋਨੀ ਗੁਰਾਇਆਂ ਦੇ ਗੱਦੀ ਨਸ਼ੀਨ ਬਾਬਾ ਰਵਿੰਦਰ ਸਿੰਘ ਜੀ ਨਾਲ ਇਸ ਸੰਬੰਧੀ ਗੱਲ ਕਰਾਂਗੇ। ਬਾਬਾ ਜੀ, ਤੁਹਾਡਾ Chetna Channel ਤੇ ਸਵਾਗਤ ਹੈ।
ਬੜਾ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਗਰ ਕੌਂਸਲ ਦੀ ਇਲੈਕਸ਼ਨ ਆ ਰਹੀ ਆ ਗੁਰਾਇਆਂ ਦੀ, ਤੇ ਕੀ ਗੁਰਾਇਆਂ ਦੇ ਮੁੱਦੇ ਹੈਗੇ?
ਹਾਂ, ਦੇਖੋ ਜੀ, ਗੁਰਾਇਆਂ ਦਾ ਸਾਡਾ ਬੜਾ ਧਾਰਮਿਕ ਨਗਰੀ ਹੈ ਗੁਰਾਇਆਂ, ਤੇ ਹੁਣ ਇਲੈਕਸ਼ਨ ਦਾ ਬਿਗਲ ਵੱਜ ਹੀ ਚੁੱਕਾ। ਸੋ ਮੁੱਦੇ ਇੱਥੇ ਸਭ ਤੋਂ ਪਹਿਲਾਂ ਤੁਸੀਂ ਚੌਂਕ ਦੇ ਵਿੱਚ ਖੜੇ ਹੋ ਜਾਓ, ਉੱਥੇ ਕੋਈ ਬਾਥਰੂਮ ਬਣਿਆ? ਮੀਂਹ ਪੈਣ ਲੱਗ ਜਾਵੇ, ਕਿੱਥੇ ਕੋਈ ਖੜੇ ਪੁਲ ਥੱਲੇ ਖੜੇ ਹੋ ਜਾਣ। This is not the proper space. ਤੁਸੀਂ ਆਪਾਂ ਚੌਂਕ ਟੱਪਦੇ ਹਾਂ, ਅੱਗੇ ਫਾਟਕ ਆ ਜਾਂਦਾ। ਕਿਸੇ ਦੀ ਡੈਥ ਹੋ ਜਾਂਦੀ ਹੈ, ਕੋਈ ਸਮਾਗਮ ਹੁੰਦਾ, ਕੋਈ ਨਗਰ ਕੀਰਤਨ ਨਿਕਲਦੇ, ਸ਼ੋਭਾ ਯਾਤਰਾ ਨਿਕਲਦੀ ਹੈ, ਕੋਈ ਐਂਬੂਲੈਂਸ ਨਿਕਲਦੀ ਹੈ, ਕੋਈ ਰੈਲੀ ਨਿਕਲਦੀ ਹੈ, ਤੇ ਲੋਕਾਂ ਨੂੰ ਤਾਂ ਉੱਥੇ ਘੰਟਾ ਬੱਧੀ ਇੰਤਜ਼ਾਰ ਕਰਨਾ ਪੈਂਦਾ। ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਮੁੱਦਾ ਆਉਂਦਾ ਤੇ ਅੱਗੇ ਤੋਂ ਅੱਗੇ ਪਾਣੀ ਦੀ ਸਮੱਸਿਆ ਤਾਂ ਇੰਨੀ ਹੈ ਤੇ ਇੱਥੇ ਇੱਦਾਂ ਲੱਗਦਾ ਹੈ ਵੀ ਅਸੀਂ ਹਰਿਦੁਆਰ ਦੇ ਵਿੱਚ ਆ ਗਏ ਹਾਂ ਤੇ ਕੋਈ ਬੰਨ੍ਹ ਟੁੱਟ ਗਿਆ। ਇਹ ਸਭ ਤੋਂ ਵੱਡੀ ਸਮੱਸਿਆ ਜਿਹੜੀ ਉਹ ਪਾਣੀ ਦੀ।
ਬਾਬਾ ਜੀ, ਨਗਰ ਕੌਂਸਲ ਗੁਰਾਇਆ ਵਿੱਚ ਇਹ ਪਿਛਲੇ 25 ਸਾਲ ਤੋਂ, ਤੇ ਇਹਦੇ ਵਿੱਚ 5 ਸਾਲ ਅਕਾਲੀ ਦਲ ਦਾ ਵੀ ਰਾਜ ਰਿਹਾ ਆ ਤੇ ਨਗਰ ਕੌਂਸਲ ਵਿੱਚ ਕਾਂਗਰਸ ਦਾ ਹੀ ਜਿਹੜਾ ਪ੍ਰਧਾਨ ਬਣਦਾ ਰਿਹਾ, ਪ੍ਰਧਾਨ ਵੀ ਇੱਕੋ ਹੀ ਬਣਿਆ। ਪਰ ਕੀ ਕਿਤੇ ਕਿਤੇ ਕਿੱਥੇ ਚੂਕ ਹੋਈ ਆ ਉਹਨਾਂ ਕੋਲ ਵੀ ਜਿਹੜੇ ਗੁਰਾਇਆਂ ਦੇ ਵਿੱਚ ਜਿਹੜੇ ਮਸਲੇ ਆ ਉਹ ਹੱਲ ਨਹੀਂ ਹੋ ਸਕੇ?
ਮੈਨੂੰ ਇੱਕ ਗੱਲ ਦੀ ਇਹ ਸਮਝ ਨਹੀਂ ਆਉਂਦੀ, ਜਿਹੜੀ ਕੁਰਸੀ ਹੁੰਦੀ ਹੈ ਉਹ ਸਦਾ ਉਹ ਇੱਕ ਬੰਦੇ ਦੀ ਨਹੀਂ ਹੁੰਦੀ। ਜਿਸ ਤਰ੍ਹਾਂ ਜ਼ਮੀਨ ਹੈ, ਆਪਾਂ ਖਰੀਦਦੇ ਹਾਂ, ਉਹ ਜ਼ਮੀਨ 20 ਸਾਲ ਲਈ ਕਿਸੇ ਦੀ, 50 ਸਾਲ ਲਈ ਕਿਸੇ ਦੀ, ਅੱਗੇ ਤੋਂ ਅੱਗੇ ਜਿਹੜੇ ਵੀ ਇਹ ਰਾਜਨੇਤਾ ਬਣਦੇ ਆ, ਐਮਸੀ ਤੋਂ, ਪੰਚ ਤੋਂ, ਸਰਪੰਚ ਤੋਂ ਸ਼ੁਰੂ ਹੁੰਦੇ ਆ, ਇਹ ਉਹਨੂੰ ਆਪਣੀ ਜੌਬ ਨਾ ਸਮਝ ਕੇ ਉਹਨੂੰ ਆਪਣੇ ਘਰ ਦੀ ਜਗੀਰ ਸਮਝਣ ਲੱਗ ਜਾਂਦੇ ਆ। ਸਭ ਤੋਂ ਵੱਡਾ ਸਾਨੂੰ ਇਹ ਭੁਲੇਖਾ ਕੱਢਣਾ ਪੈਣਾ। ਸੋ ਕਮਲਦੀਪ ਸਿੰਘ ਬਿੱਟੂ ਸਾਡੇ ਵਾਰਡ ਦੇ ਵਿੱਚੋਂ ਹੀ ਉਹਨਾਂ ਨੇ ਇਲੈਕਸ਼ਨ ਲੜ ਕੇ ਜਿੱਤੇ ਆ। ਉਹਨਾਂ 'ਚ ਖਾਸੀਅਤ ਵੀ ਬਹੁਤ ਹੈ ਤੇ ਉਹਨਾਂ ਵਿੱਚ ਇੱਕ ਗੱਲ ਹੈ ਵੀ ਜਿਹੜੇ ਕੰਮ ਵਿੱਚ ਉਹ ਖੜ੍ਹ ਜਾਣ ਤੇ ਫਿਰ ਸ਼ੇਰਾਂ ਵਾਂਗਰ ਖੜ੍ਹੇ ਹੋ ਜਾਂਦੇ ਆ। ਬਹੁਤ ਅੱਛੀ ਗੱਲ ਹੈ, ਵਧੀਆ ਗੱਲ ਹੈ, ਪਰ ਉਹਨਾਂ ਵਿੱਚ ਵੀਕ ਪੁਆਇੰਟ ਇਹ ਹੈ ਵੀ ਉਹਨਾਂ ਨੇ ਆਪਣੇ ਵਾਰਡ ਵੱਲ ਧਿਆਨ ਹੀ ਨਹੀਂ ਦਿੱਤਾ। ਇੱਕ ਪ੍ਰਧਾਨ ਦਾ ਵਾਰਡ ਹੋਵੇ, ਉਹ ਤਾਂ ਚਮਾਚਮ ਕਰਦਾ ਹੋਵੇ, ਤਾਂ ਕੈਲੀਫੋਰਨੀਆ ਕਹਿੰਦੇ ਜੀ ਬਣਾ ਦਾਂਗੇ, ਆਹ ਕਰ ਦਾਂਗੇ, ਤੇ ਕੀਤਾ ਕਿ ਨਾਲੇ ਉਹਨਾਂ ਕੋਲ ਪਾਵਰ ਵੀ, ਸਰਕਾਰ ਵੀ, ਮੰਤਰੀ ਸੰਤਰੀ ਵੀ, ਸਭ ਕੁਝ, ਸਭ ਕੁਝ ਕਰ ਸਕਦੇ ਸੀ। ਬਸ ਕਈ ਲੋਕਾਂ ਦਾ ਮਨ ਇਸ ਤਰ੍ਹਾਂ ਦਾ ਹੁੰਦਾ ਕਿ ਉਹ ਹੈ ਅੱਛੇ ਨੇ, ਪਰ ਸੇਵਾ ਦੇ ਮਾਮਲੇ ਦੇ ਵਿੱਚ ਉਹ 50% ਪਿੱਛੇ ਚਲੇ।
ਗੁਰਾਇਆਂ ਦੇ ਵਿੱਚ ਜਿਸ ਤਰ੍ਹਾਂ ਰੇਲਵੇ ਫਾਟਕ ਆ, ਇੱਥੇ ਟ੍ਰੇਨ ਇੱਕ ਵੀ ਨਹੀਂ ਖੜ੍ਹਦੀ ਹੈਗੀ, ਪਰ ਰੇਲਵੇ ਫਾਟਕ ਦੀ ਐਡੀ ਵੱਡੀ ਸਮੱਸਿਆ ਆ। ਤੁਸੀਂ ਜਦੋਂ ਮਰਜ਼ੀ ਦੇਖ ਲਓ, ਇੱਥੇ ਰੇਲਵੇ ਫਾਟਕ ਬੰਦ ਰਹਿੰਦਾ ਆ। ਲੋਕ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਆ ਜੇ ਫਾਟਕ ਖੁੱਲ੍ਹਾ ਹੋਵੇ। ਕੀ ਕਹੋਗੇ, ਇਹ ਮੁੱਦਾ ਜਿਹੜਾ ਆ ਬਹੁਤ ਵੱਡਾ ਮੁੱਦਾ ਆ ਗੁਰਾਇਆ ਵਾਸੀਆਂ ਲਈ, ਕੀ ਕਹੋਗੇ ਇਸ
ਇਹ ਮੁੱਦਾ ਜੀ ਹੈਗਾ, ਸਾਡੇ ਹੁਣ ਐਮਪੀ ਸਾਹਿਬਾਨ ਬਣੇ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਦੀਆਂ ਸਪੀਚਾਂ ਤੁਸੀਂ ਸੁਣੋ, ਉਹਦੇ ਵਿੱਚ ਕਹਿ ਰਹੇ ਸੀ ਜੀ ਮੈਂ, ਉਹਨਾਂ ਨੇ ਕਦੋਂ ਬੋਲਿਆ ਉੱਥੇ ਜਾ ਕੇ? ਆ ਪਾਰਲੀਮੈਂਟ ਵਿੱਚ ਗਏ ਆ, ਉਹਨਾਂ ਨੂੰ ਹੁਣ ਚੇਤਾ ਭੁੱਲ ਗਿਆ ਵੀ ਮੈਂ ਫਾਟਕ ਦਾ ਮੁੱਦਾ ਉਠਾਉਣਾ। ਉਹ ਉਦੋਂ ਹੀ ਉਹਨਾਂ ਨੇ ਉਠਾਉਣਾ ਸੀ ਜਦੋਂ ਉਹਨਾਂ ਨੇ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਨੀ ਸੀ। ਲੋਕਾਂ ਨੂੰ ਜਦੋਂ ਮੁੱਖ ਮੰਤਰੀ ਬਣੇ ਉਦੋਂ ਵੀ ਬੜੀਆਂ ਉਮੀਦਾਂ ਸੀ ਵੀ ਆਹ ਕਰ ਦੇਣਗੇ, ਉਹ ਕਰ ਦੇਣਗੇ, ਪਰ ਉਹਨਾਂ ਵਿੱਚ ਠੀਕ ਆ, ਭਾਸ਼ਣ ਤਾਂ ਮੈਂ ਵੀ ਬੜੇ ਦਮਦਾਰ ਦੇ ਸਕਦੇ ਹਾਂ, ਪਰੰਤੂ ਲੋਕ ਰਿਜ਼ਲਟ ਚਾਹੁੰਦੇ ਆ ਤੇ ਲੋਕਾਂ ਨੂੰ ਪਤਾ ਲੱਗ ਗਿਆ। ਲੋਕਾਂ ਨੂੰ ਪਤਾ ਲੱਗ ਗਿਆ। ਦੱਸੋ, ਉਹਨਾਂ ਨੇ ਫਾਟਕਾਂ ਦਾ ਮੁੱਦਾ ਕਿਉਂ ਨਹੀਂ ਚੱਕਿਆ? ਗੁਰਾਇਆ ਫਾਟਕ ਤਾਂ ਇੱਥੇ ਆਉਣਾ ਹੀ ਆ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਕੰਪੇਨ, ਤੇ ਮੈਂ ਉਹਨਾਂ ਨਾਲ ਗੱਲ ਕਰੂੰਗੀ। ਸਾਡੇ ਤਾਂ ਵਾਰਡ ਵਿੱਚ ਨਹੀਂ ਵੜੇ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਇੱਥੇ ਕੋਈ ਡੇਰਾ ਵੀ ਹੈਗਾ, ਕਿਉਂਕਿ ਜਿਹੜੇ ਮੰਤਰੀ ਹੁੰਦੇ ਆ ਤੇ ਇਹਨਾਂ ਨਾਲ ਇਹ ਕੰਨਾਂ ਦੇ ਬੜੇ ਕੱਚੇ ਹੁੰਦੇ ਆ, ਬਾਬੇ ਵੀ ਬੜੇ ਕੰਨਾਂ ਦੇ ਕੱਚੇ ਹੁੰਦੇ ਪਏ, ਇਹਨਾਂ ਦੇ ਕੰਨ ਵਿੱਚ ਜਿਹੜਾ ਫੂਕ ਮਾਰ ਦਿੰਦਾ ਫਿਰ ਵਾਰਡ ਵੱਲ ਮੂੰਹ ਹੀ ਨਹੀਂ ਕਰਦਾ।
ਅੱਛਾ ਜੀ। ਤੇ ਜਿਸ ਤਰ੍ਹਾਂ ਐਮਸੀ ਜਿਹੜੇ ਪੁਰਾਣੇ ਰਹਿ ਚੁੱਕੇ ਆ, ਕਾਫੀ ਇਹ ਤਿੰਨ ਚਾਰ ਵਾਰ ਐਮਸੀ ਬਣ ਚੁੱਕੇ ਆ, ਕੀ ਉਹਨਾਂ ਨੂੰ ਵੀ ਦੁਬਾਰਾ ਜਿਹੜਾ ਮੌਕਾ ਦੇਣਾ ਚਾਹੀਦਾ ਕਿ ਇਹ ਜਿਹੜੇ ਨਵੇਂ ਯੰਗ ਏਜ ਆ, ਜਿਨ੍ਹਾਂ ਵਿੱਚ ਨਵੀਂ ਊਰਜਾ ਹੁੰਦੀ ਆ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ?
ਦੇਖੋ, ਉਹੀ ਗੱਲ ਆ ਗਈ ਨਾ, ਇਹ ਸੱਤਾ ਜਿਹੜੀ ਹੈ, ਇਹ ਬਸ ਚੌਧਰ ਹਰ ਕੋਈ ਕਰਨਾ ਚਾਹੁੰਦਾ। ਹਰ ਕੋਈ ਚਾਹੁੰਦਾ ਮੇਰੇ ਨਾਮ ਮੂਹਰੇ ਪ੍ਰਧਾਨ ਲੱਗਿਆ ਰਵੇ। ਠੀਕ ਹੈ, ਜਿਹੜੇ ਅੱਛੇ ਪ੍ਰਧਾਨ ਕੰਮ ਕਰਦੇ ਆ ਤੇ ਉਹਨਾਂ ਨੂੰ ਵੀ ਕੁਛ ਜਿਹੜੇ ਹੈਗੇ ਲੋਕ ਪਸੰਦ ਕਰਦੇ ਆ ਤੇ ਉਹਨਾਂ, ਪਰ ਜਿਹੜੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਆਪਾਂ ਤਾਂ ਬਾਹਰ ਭੇਜੀ ਜਾਂਦੇ ਆ ਤੇ ਪ੍ਰਧਾਨ ਤਾਂ ਆਪਾਂ ਬਣਨਾ ਸ਼ਹਿਰ ਦੇ ਵਿੱਚ। ਤੇ ਇਸ ਕਰਕੇ ਯੰਗ ਬੱਚਿਆਂ ਨੂੰ ਆਪਾਂ ਜਦੋਂ ਮੌਕਾ ਹੀ ਨਹੀਂ ਦੇਣਾ ਤੇ ਉਹ ਅੱਗੇ ਕਿੱਦਾਂ ਜਾਣਗੇ? ਜਿਸ ਤਰ੍ਹਾਂ ਨੌਕਰੀਆਂ ਨਹੀਂ ਦੇ ਰਹੀ ਸਰਕਾਰ, ਜਦੋਂ ਯੰਗ ਬੱਚਿਆਂ ਨੂੰ ਆਪਾਂ ਅੱਗੇ ਕਰਾਂਗੇ, ਸਾਈਕਲ ਲੈ ਆਉਂਦੇ ਹਾਂ ਆਪਾਂ, ਸਾਈਕਲ ਚਲਾਉਂਦੇ ਹੁੰਦੇ ਸੀ, ਉਹ ਲੇਡੀ ਸਾਈਕਲ ਹੁੰਦਾ ਸੀ ਵੀ ਉਹ ਡੰਡਾ ਜਿਹਾ ਲਾਤਾ, ਫਿਰ ਉਹ ਰੇਂਜਰ ਸਾਈਕਲ ਆ ਗਈ। ਜਦੋਂ ਆਪਾਂ ਕੱਪੜਿਆਂ ਦੀ ਤਬਦੀਲੀ ਕਰਦੇ ਹਾਂ, ਗਹਿਣੇ ਦੀ ਤਬਦੀਲੀ ਕਰਦੇ ਹਾਂ, ਖਾਣ ਪਾਣ ਦੀ ਤਬਦੀਲੀ ਕਰਤੀ, ਰਹਿਣ ਸਹਿਣ ਦੀ, ਫਿਰ ਸਾਨੂੰ ਆਪਣੇ ਲੀਡਰ ਯੁਵਾ ਕਿਉਂ ਨਹੀਂ ਚਾਹੀਦੇ? ਜਿਹੜੇ ਯੰਗ ਬੱਚੇ ਆ, ਰੰਗ ਸਾਡੀਆਂ ਬੀਬੀਆਂ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਇਹ ਸਾਡੇ ਵਿੱਚ ਹੀ ਇਸ ਗੱਲ ਦੀ ਘਾਟ ਹੈ ਕਿ ਅਸੀਂ ਆਪਣੇ ਆਪ ਹੀ ਖੁਦ ਰਿਪੀਟ ਹੋਈ ਜਾਂਦੇ ਹਾਂ।
ਵਿਕਰਮ ਚੌਧਰੀ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਮਿਲ ਕੇ ਆਇਆ ਇਹ ਫਾਟਕਾਂ ਦੇ ਮੁੱਦੇ ਨੂੰ ਲੈ ਕੇ, ਕੀ ਕਹੋਗੇ?
ਦੇਖੋ, ਵਿਕਰਮ ਚੌਧਰੀ, ਮੇਰਾ ਉਹਨਾਂ ਨਾਲ ਰਾਬਤਾ ਬੜਾ ਘੱਟ ਹੋਇਆ। ਉਹਨਾਂ ਦੇ ਮਾਤਾ ਜੀ ਨਾਲ ਮੇਰੇ ਬੜੇ ਅੱਛੇ ਉਹਨਾਂ ਨਾਲ ਸੰਬੰਧ ਨੇ। ਵਿਕਰਮ ਚੌਧਰੀ ਬੜੇ ਅੱਛੇ ਨੇ, ਯੰਗ ਨੇ ਤੇ ਉਹ ਜੇ ਮਿਲ ਕੇ ਆਏ ਤਾਂ ਜ਼ਰੂਰ ਇਹਦਾ ਹੱਲ ਕਰ ਸਕਦੇ ਆ। ਅੱਛੇ ਨੇ, ਉਹਨਾਂ ਦਾ ਸੁਭਾਅ ਇਸ ਤਰ੍ਹਾਂ ਜਿਹਦੇ ਨਾਲ ਖੜ ਗਏ ਤੇ ਖੜ ਗਏ। ਪਰ ਉਹ ਚੁਗਲਬਾਜ਼ਾਂ ਦੇ ਪਿੱਛੇ ਉਹ ਵੀ ਬਹੁਤ ਲੱਗੇ ਰਹੇ ਆ, ਕਿਉਂਕਿ ਉਹਨਾਂ ਨਾਲ ਸਾਡਾ ਰਾਬਤਾ ਹੀ ਨਹੀਂ ਟਾਈਮ ਬਹੁਤ, ਉਹਨਾਂ ਨੂੰ ਚੁਗਲੀਆਂ ਕਰ ਕਰਕੇ, ਉਹਨਾਂ ਨੂੰ ਕੰਨ ਭਰ ਭਰ ਕੇ, ਉਹਨਾਂ ਨੂੰ ਮਹਾਂਪੁਰਖਾਂ ਦੇ ਜਾਂ ਹੋਰ ਜਿਹੜੇ ਸਮਾਜ ਸੇਵਕ ਆ, ਉਹਨਾਂ ਦੇ ਨੇੜੇ ਨਹੀਂ ਆਉਣ ਦਿੱਤਾ ਤੇ ਉਹਨਾਂ ਦੀ ਗੱਡੀ ਵੀ ਬਸ ਰੋਡ ਤੋਂ ਘੁੰਮ ਕੇ ਚਲੀ ਜਾਂਦੀ ਸੀ। Then ਜਿਹੜੇ ਲੀਡਰ ਹੁੰਦੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਜਿਸ ਤਰ੍ਹਾਂ ਪੁਲਿਸ ਨੂੰ ਪਤਾ ਹੁੰਦਾ ਚੋਰ ਕਿਹੜੀ ਖੁੱਡ 'ਚ ਬੈਠਾ ਹੈ ਨਾ, ਤੇ ਮੰਤਰੀਆਂ ਸੰਤਰੀਆਂ ਨੂੰ, ਐਮਐਲਏ ਸਭ ਪਤਾ ਹੁੰਦਾ ਵੀ ਕਿੱਥੇ ਮੇਰੇ ਵੋਟਰ ਬੈਠੇ ਨੇ, ਕਿੱਥੇ ਮੈਨੂੰ ਵੋਟਾਂ ਪੈ ਸਕਦੀਆਂ, ਪਰੰਤੂ ਕਈ ਵਾਰ ਉਹਨਾਂ ਨੂੰ ਮਜਬੂਰ ਕਰ ਦਿੱਤਾ ਜਾਂਦਾ।
ਗੁਰਾਇਆ ਸ਼ਹਿਰ ਦੇ ਵਿੱਚ ਪਾਣੀ ਦੀ ਬੜੀ ਸਮੱਸਿਆ, ਸੀਵਰੇਜ ਦਾ ਜਿਹੜਾ ਮਸਲਾ ਹਜੇ ਤੱਕ ਨਹੀਂ ਹੱਲ ਨਹੀਂ ਹੋਇਆ, ਸੀਵਰੇਜ ਹਜੇ ਤੱਕ ਵੀ ਚੱਲਿਆ ਨਹੀਂ ਤੇ ਤੁਹਾਡੀ ਦਿਲਬਾਗ ਕਲੋਨੀ, ਤੁਹਾਡੀ ਗਲੀ ਦੇ ਮੂਹਰੇ ਵੀ ਪਾਣੀ ਕਾਫੀ ਟਾਈਮ ਖੜਾ ਰਿਹਾ।
ਦਿਲਬਾਗ ਕਲੋਨੀ ਦਾ ਜਿਹੜਾ ਸਾਡਾ ਬੜਾ ਪੌਸ਼ ਏਰੀਆ ਗਿਣਿਆ ਗਿਆ, ਪਰੰਤੂ ਦਿਲਬਾਗ ਕਲੋਨੀ ਦੇ ਵਿੱਚ ਪਾਣੀ ਦੀ ਸਮੱਸਿਆ, ਸਾਡੇ ਗਾਬਾ ਸਾਹਿਬ ਪ੍ਰਧਾਨ ਰਹੇ ਨੇ, ਬੜਾ ਅੱਛਾ ਉਹਨਾਂ ਨੇ ਕੰਮ ਕੀਤਾ। ਉਹ ਤੋਂ ਬਾਅਦ ਸੁਦੇਸ਼ ਬਿੱਲਾ ਜੀ ਰਹੇ ਨੇ, ਉਹ ਹੁਣ ਤੱਕ ਵੀ ਜਦੋਂ ਜਿੰਨੀ ਕੁ ਐਮਸੀ ਦੀ ਪਾਵਰ ਹੁੰਦੀ ਹੈ, ਕਈਆਂ ਕੋਲ ਪਾਵਰ ਵੀ ਹੁੰਦੀ ਹੈ ਤੇ ਜੇਬ ਵੀ ਭਰੀ ਹੁੰਦੀ ਹੈ, ਤੇ ਕਈ ਆਪਣੀ ਜੇਬ ਮੁਤਾਬਕ ਕੰਮ ਕਰਦੇ ਆ। ਬਿੱਲਾ ਜੀ ਇੰਨਾ ਪੈਸਾ ਨਹੀਂ ਖਰਚ ਕਰ ਸਕਦੇ, ਪਰੰਤੂ ਉਹਨਾਂ ਨੂੰ ਜਦੋਂ ਹਨੇਰੇ ਸਵੇਰੇ ਆਵਾਜ਼ ਮਾਰੋ, ਉਹ ਜੋ ਵੀ ਲਵਾਉਂਦੇ ਨੇ, ਕੁਛ ਕਰਦੇ। ਸਾਡੇ ਐਮਸੀ ਸਾਰੇ ਚੰਗੇ ਨੇ, ਬਹੁਤ ਵਧੀਆ ਨੇ, ਚਾਹੇ ਕੋਈ ਕਾਂਗਰਸ ਪਾਰਟੀ। ਸਾਡਾ ਤਾਂ ਕੰਮ ਸਾਨੂੰ ਘਰ ਬੈਠੇ ਨੂੰ ਪਤਾ ਲੱਗਦਾ ਸਾਡਾ ਕੰਮ ਹੋ ਗਿਆ। ਇਹ ਨਹੀਂ ਵੀ ਮੇਰੀ ਮੋਹਰ ਲਾਤੀ ਤਾਂ ਐਮਸੀ ਬੜੇ ਚੰਗੇ ਆ। ਮੈਂ ਇਕੱਲੇ ਨਹੀਂ ਵੱਡੇ, ਮੇਰੇ ਨਾਲ ਪੂਰਾ ਹਲਕਾ ਖੜਾ, ਪੂਰਾ ਸਾਡਾ ਵਾਰਡ ਖੜਾ। ਤੇ ਇਸ ਕਰਕੇ ਐਮਸੀ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ। ਸਾਡੇ ਇੱਕ ਦੇਖੋ ਇੱਥੇ ਗੀਤਾ ਭਵਨ ਬਣਿਆ, ਉੱਥੇ ਸਾਰੇ ਸਮੁਦਾਇ ਬਣੀ ਹੋਈ ਹੈ ਕਮੇਟੀ, ਉਹਨਾਂ ਨੇ ਪੈਸੇ ਇਕੱਠੇ ਕਰਕੇ ਕਰੋੜਾਂ ਰੁਪਈਆਂ ਦੀ ਜਗ੍ਹਾ ਲੈ ਲਈ।
ਤੇ ਜਗ੍ਹਾ ਲੈ ਕੇ ਉੱਥੇ ਮੰਦਿਰ ਸਥਾਪਿਤ ਕਰ ਦਿੱਤਾ। ਗਰੀਬ ਗੁਰਬਾ ਕੋਈ ਵੀ ਮਾਈ ਭਾਈ ਉੱਥੇ ਸਮਾਗਮ ਕਰਾ ਸਕਦਾ ਤੇ ਕੀਰਤਨ ਕਰਦੇ ਨੇ, ਬੜੀਆਂ ਚੰਗੀਆਂ ਫੈਮਲੀਆਂ ਤੋਂ ਨੇ ਸਾਰੇ ਜਾਣੇ, ਕੋਈ ਉਹਨਾਂ ਨੇ ਆਪਣੀ ਭੇਟਾ ਨਹੀਂ ਰੱਖੀ। ਤੇ ਸਰਕਾਰ ਕੋਲ ਪੈਸੇ ਹੀ ਨਹੀਂ। ਨਗਰ ਕੌਂਸਲ ਦੇ ਪ੍ਰਧਾਨ ਦੀ ਆਪਣੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਹੋਵੇ, ਕਿਸੇ ਉਹ ਜ਼ਮੀਨ ਹੀ ਉਹਨਾਂ ਨੂੰ ਇੱਕ ਖੇਤ ਨਹੀਂ ਮਿਲ ਸਕਿਆ ਵੀ ਜਿੱਥੇ ਪਾਣੀ ਜਾ ਸਕੇ। ਕਮਾਲ ਦੀ ਗੱਲ ਹੋਵੇ। ਪਰੰਤੂ ਉਹਨਾਂ ਦੀਆਂ ਕੋਠੀਆਂ ਪੈ ਗਈਆਂ, ਉਹਨਾਂ ਨੇ ਗੱਡੀਆਂ ਨਾਲ। ਮੈਨੂੰ ਇਹ ਸਮਝ ਨਹੀਂ ਆਉਂਦੀ, ਜਦੋਂ ਮੰਤਰੀ ਸੰਤਰੀ ਪ੍ਰਧਾਨ ਬਣ ਜਾਂਦੇ ਉਦੋਂ ਕਿੱਦਾਂ ਹੀ ਅਮੀਰ ਹੋ ਜਾਂਦੇ ਆ? ਮੈਨੂੰ ਤਾਂ ਇਸ ਗੱਲ ਦੀ ਬੜੀ ਹੈਰਾਨੀ ਹੈ। ਪਰੰਤੂ ਕਈ ਲੋਕ ਜਿਹੜੇ ਸਥਿਰ ਉੱਥੇ ਖੜੇ, ਪਾਣੀ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ। ਦੇਖੋ, ਧਾਰਮਿਕ ਸਥਾਨ ਦੇ ਅੱਗੇ ਪਾਣੀ ਖੜੇ ਹੋਣਾ ਇਹ ਬੱਜਰ ਪਾਪ ਹੈ, ਇਹ ਐਮਸੀਆਂ ਨੂੰ ਹੀ ਦੋਸ਼ ਲੱਗੇ।
ਜਿਸ ਤਰ੍ਹਾਂ ਤੁਸੀਂ ਵੱਖ-ਵੱਖ ਪਾਰਟੀਆਂ ਦੇ ਲੀਡਰ ਤੁਹਾਡੇ ਕੋਲ ਆਉਂਦੇ ਆ, ਐਮਪੀ ਐਮਐਲਏ ਜਦੋਂ ਇਲੈਕਸ਼ਨ ਲੜਦੇ ਤੁਹਾਡੇ ਸਥਾਨ ਤੇ ਆਉਂਦੇ ਆ, ਪਰ ਕੀ ਕਾਰਨ ਆ ਵੀ ਤੁਹਾਡੇ ਵੀ ਜਿਹੜੇ ਮਸਲੇ ਉਹ ਇਹ ਸਰਕਾਰਾਂ, ਇਹ ਲੀਡਰ ਹੱਲ ਨਹੀਂ ਕਰ ਸਕਦੇ?
ਦੇਖੋ, ਇੱਦਾਂ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਮੇਰਾ ਬੜਾ ਸਤਿਕਾਰ ਕਰਦੇ ਰਹੇ ਆ, ਉਹਨਾਂ ਨੇ ਮੇਰੇ ਬੜੇ ਕਾਰਜ ਕੀਤੇ। ਪਰੰਤੂ ਜੇ ਕਿਸੇ ਨਾਲ ਮੇਰਾ ਪਿਆਰ ਹੈ, ਜੇ ਕੋਈ ਮੁੱਖ ਮੰਤਰੀ ਨੇ ਮੇਰਾ ਕੰਮ ਕਰ ਦਿੱਤਾ, ਇਹਦਾ ਮਤਲਬ ਇਹ ਨਹੀਂ ਮੈਂ ਪਾਰਟੀ ਦਾ ਸਰੋਪਾ ਪਾ ਕੇ ਬੈਠ ਕੇ। ਸੰਤਾਂ ਦੀ ਕੋਈ ਪਾਰਟੀ ਨਹੀਂ ਹੁੰਦੀ। ਸੰਤ ਹਰ ਨੂੰ ਤਾੜਨਾ ਕਰ ਸਕਦੇ ਆ, ਹਰ ਨੂੰ ਪ੍ਰੇਰਿਤ ਕਰ ਸਕਦੇ ਆ, ਮਾਰਗ ਦੱਸ ਸਕਦੇ ਆ। ਪਰੰਤੂ ਫਿਰ ਜਿਹੜੇ ਦੂਸਰੀ ਪਾਰਟੀਆਂ ਦੇ ਉਹ ਸੋਚਦੇ ਆ ਜੀ ਇਹ ਅਕਾਲੀ ਦਲ ਨੂੰ ਬਿਲੋਂਗ ਕਰਦੇ ਆ, ਤੇ ਇਸ ਕਰਕੇ ਅਸੀਂ ਇਹਨਾਂ ਨੂੰ ਨਮਸਕਾਰ ਕਰ ਦੇਣੀ ਆ, ਪਰ ਕੰਮ ਇਹਨਾਂ ਦਾ ਕੋਈ ਨਹੀਂ ਕਰਦਾ।
ਅਕਾਲੀ ਦਲ ਦਾ ਝੰਡਾ ਵੀ ਕਦੇ ਤੁਸੀਂ ਲਾਇਆ ਆਪਣੇ?
ਦੇਖੋ, ਅਸੀਂ ਆਪਣੇ ਸਥਾਨ ਤੇ ਬੈਠੇ ਹਾਂ, ਸਾਡੇ ਝੰਡਾ ਸਿਰਫ ਨਿਸ਼ਾਨ ਸਾਹਿਬ ਗੁਰੂ ਬਾਬਾ ਵਡਭਾਗ ਸਿੰਘ ਜੀ ਦਾ ਝੁਲਦਾ। ਜਦੋਂ ਸਮਾਗਮ ਹੁੰਦਾ ਹੈ ਸਾਂਝਾ, ਅਸੀਂ ਕੋਈ ਵਿਆਹ ਕਰਨਾ ਹੋਵੇ ਤਾਂ ਉੱਥੇ ਟੈਂਟ ਵੀ ਲਾਉਣਾ ਅਗਲਿਆਂ ਨੇ, ਤੇ ਜੇ ਕੋਈ ਸਮਾਗਮ ਕਰਨਾ ਹੋਵੇ ਆ ਕੇ ਤੁਸੀਂ ਅਕਾਲੀ ਦਲ ਦੀ ਝੰਡੀ ਲਾ ਦੇਵੋ। ਅਕਾਲੀ ਦਲ ਕੋਈ ਮਾੜੀ ਪਾਰਟੀ ਨਹੀਂ, ਸਾਡੀ ਖੇਤਰੀ ਪਾਰਟੀ ਹੈ। ਕੇਸਰੀ ਨਿਸ਼ਾਨ ਸਾਹਿਬ ਜੇ ਲੱਗ ਵੀ ਗਿਆ ਤੇ ਉਹਦੇ ਵਿੱਚ ਕੋਈ ਮਾੜੀ ਗੱਲ।
ਇਹ ਸੰਤ ਸਮਾਜ ਇਸ ਵਾਰ ਜਿਹੜੀ ਆ ਇਲੈਕਸ਼ਨ ਆ, ਇਹਦੇ ਵਿੱਚ ਕੀ ਭੂਮਿਕਾ ਨਿਭਾ ਰਿਹਾ ਹੈ?
ਦੇਖੋ, ਸੰਤ ਸਮਾਜ ਦੀਆਂ ਬੜੀਆਂ ਮੀਟਿੰਗਾਂ ਹੋ ਰਹੀਆਂ ਆ, ਸਾਡੇ ਸੰਤ ਮਹਾਂਪੁਰਖ ਸਾਰੇ ਵਿਚਾਰ ਵਟਾਂਦਰਾ ਕਰ ਰਹੇ ਆ, ਕਿਉਂਕਿ ਅਸੀਂ ਵਿਚਾਰ ਵਿਮਰਸ਼ ਕਰਕੇ ਹੀ ਤੇ ਫਿਰ ਕਿਸੇ ਜਿਹੜੀ ਵੀ ਪਾਰਟੀ ਕੋਈ ਸਮਰੱਥ ਹੋਊਗੀ, ਜਿਹੜੀ ਕੰਮ ਕਰਨ ਵਾਲੀ ਹੋਊਗੀ, ਉਹਨਾਂ ਨੂੰ ਸਪੋਰਟ ਸਾਰੀ ਜਿਹੜੀ।
ਕਿੰਨਾਂ ਮੁੱਦਿਆਂ ਤੇ ਤੁਸੀਂ ਕਿਸੇ ਪਾਰਟੀ ਦੀ ਸਪੋਰਟ ਕਰੋਗੇ?
ਦੇਖੋ, ਮੁੱਦੇ ਤਾਂ ਸਭ ਤੋਂ ਪਹਿਲਾਂ ਇਹ ਆ ਕਿ ਸਾਰਿਆਂ ਨਾਲੋਂ ਪਹਿਲਾਂ ਤਾਂ ਪਾਣੀ ਦੀ ਸਮੱਸਿਆ ਦਾ ਹੱਲ ਹੈ, ਠੀਕ ਹੈ ਜੀ, ਉਹ ਕੀਤਾ ਜਾਵੇ। ਫਾਟਕ ਦਾ ਸਾਡਾ ਬੜਾ ਵੱਡਾ ਰੌਲਾ, ਇੱਥੇ ਕੋਈ ਬਾਥਰੂਮ ਟੋਇਲਟਸ ਬਣਨੇ ਚਾਹੀਦੇ ਹੈ। ਤੇ ਸਭ ਤੋਂ ਪਹਿਲੀ ਗੱਲ ਜਿਹੜੇ ਪੜ੍ਹੇ ਲਿਖੇ ਨੌਜਵਾਨ ਪੀੜ੍ਹੀ, ਸਾਡਾ ਯੂਥ ਆ, ਉਹ ਅੱਗੇ ਆਉਣਾ ਚਾਹੀਦਾ। ਤੇ ਦੂਸਰੀ ਚੀਜ਼ ਲਿਖਤ ਦੇ ਵਿੱਚ ਸਾਨੂੰ, ਕਿਉਂਕਿ ਜਦੋਂ ਵੋਟ ਲੈਣੀ ਹੁੰਦੀ ਹੈ ਉਦੋਂ ਤਾਂ ਚੋਰ ਦੀ ਵੀ ਵੋਟ ਚਾਹੀਦੀ ਹੈ ਇਹਨਾਂ ਨੂੰ, ਸੰਤ ਦੀ ਵੀ ਵੋਟ ਚਾਹੀਦੀ ਹੈ, ਜੇ ਕੋਈ ਝੂਠੇ ਕੇਸ ਵਿੱਚ ਫਸ ਜਾਵੇ ਉਹਦੀ ਵੀ ਵੋਟ ਚਾਹੀਦੀ ਹੈ। ਤੇ ਜਦੋਂ ਫਿਰ ਅਗਲੇ ਦੇ ਕਿਸੇ ਦੇ ਮਗਰ ਜਾਣਾ ਪੈਂਦਾ ਤੇ ਫਿਰ ਇਹ ਕਹਿੰਦੇ ਜੀ ਅਸੀਂ ਇਮਾਨਦਾਰ ਬਣੇ, ਅਸੀਂ ਇਸ ਕੰਮ 'ਚ ਨਹੀਂ ਜਾਣਾ ਸੀ। ਕਿ ਵੋਟਾਂ ਲੈਣ ਵੇਲੇ ਤਾਂ ਇਹ ਕੁਛ ਨਹੀਂ ਕਰਦੇ, ਪਰੰਤੂ ਇਹਨਾਂ ਤੋਂ ਲਿਖਤੀ ਜਿਹੜਾ ਹੈਗਾ ਆ ਉਹ ਐਫੀਡੇਵਿਟ ਲਿਆ ਜਾਵੇ। ਐਮਸੀਆਂ ਦਾ ਵੀ ਕੋਈ ਟਾਈਮ ਲਿਮਿਟ ਹੋ, ਜਦੋਂ ਐਮਸੀ ਬਣ ਜਾਂਦੇ ਆ ਅਸੀਂ ਉੱਥੇ ਗਏ ਜੀ, ਉੱਥੇ ਗਏ, ਬਹੁਤ ਸਾਰੀਆਂ ਖਾਮੀਆਂ ਨੇ, ਪਰ ਬੜੇ ਅੱਛਾ ਕਰ ਰਹੇ ਨੇ, ਪਰ ਫਿਰ ਵੀ ਇਹਨੂੰ ਬੜੇ ਸੁਧਾਰਨ ਦੀ ਲੋੜ ਆ। ਵਿਦੇਸ਼ਾਂ ਵਿੱਚ ਆਪਾਂ ਚਲੇ ਗਏ, ਤੁਸੀਂ ਦੇਖੋ ਉੱਥੇ ਪਾਣੀ ਨਹੀਂ ਖੜਦਾ ਇੰਗਲੈਂਡ ਦੇ ਵਿੱਚ, ਕਿਸ ਤਰ੍ਹਾਂ ਬਣੇ ਹੋਏ ਨੇ ਪਾਣੀ। ਸਾਡੇ ਕੋਲ ਇੱਕ ਛੋਟੀ ਜਿਹੀ ਸਮੱਸਿਆ ਦਾ ਨਹੀਂ ਹੱਲ ਹੋਇਆ। ਪੱਗਾਂ ਬੰਨ੍ਹ ਲੈਣੀਆਂ ਪੀਲੀਆਂ ਨੀਲੀਆਂ ਨੀਲੀਆਂ, ਭਗਤ ਸਿੰਘ ਦੇ ਨਾਮ ਲੈਣੇ, ਇੱਦਾਂ ਗੱਲ ਨਹੀਂ ਹੋਣੀ। ਉਹਨਾਂ ਨੇ ਕ੍ਰਾਂਤੀ ਕਰਕੇ ਦਿਖਾਈ ਸੀ, ਤੁਸੀਂ ਵੀ ਕਰਕੇ ਦਿਖਾਓ।
ਪਿਛਲੀ ਨਗਰ ਕੌਂਸਲ ਦੀ ਜਿਹੜੀ 5 ਸਾਲ ਦੀ ਕਾਰਗੁਜ਼ਾਰੀ ਰਹੀ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਗੱਲ ਇਹ ਆ, ਇਕੱਲਾ ਮੇਰਾ ਸਤਿਕਾਰ ਕਰਨਾ, ਮੈਨੂੰ ਮੱਥੇ ਟੇਕਣਾ ਤੇ ਬਾਬਾ ਜੀ ਕਹਿਣ ਨਾਲ ਗੱਲ ਨਹੀਂ ਬਣਨੀ। ਮੇਰੇ ਮਗਰ ਵੀ ਸਾਰੀਆਂ ਸੰਗਤਾਂ ਖੜੀਆਂ ਨੇ। ਸੋ ਉਹਨਾਂ ਨੇ ਜੋ ਕੀਤਾ, ਉਹ ਮੈਨੂੰ ਕੁਛ ਆਪਣੇ ਮੂੰਹੋਂ ਬੋਲਣ ਦੀ ਲੋੜ ਨਹੀਂ, ਉਹ ਸ਼ਹਿਰ ਦੀ ਹਵਾ ਹੀ ਦੱਸ ਰਹੀ ਹੈ। ਇੱਕ ਕੋਈ ਪਿੰਡ ਤੁਸੀਂ ਜਾ ਕੇ ਦੇਖੋ, ਉਸ ਪਿੰਡ ਦੇ ਵਿੱਚ ਐਸੇ ਉੱਥੇ ਤਾਂ ਰੈਣ ਬਸੇਰੇ ਬਣੇ ਹੋਏ ਆ, ਪੰਛੀਆਂ ਵਾਸਤੇ ਬਣੇ ਹੋਏ। ਇੱਥੇ ਤਾਂ ਜਿਹੜੇ ਐਡੇ ਐਡੇ ਜੀਵ ਆ ਰਹਿਣ ਦੇ, ਜਿਹਨਾਂ ਕੋਲ 20, 50-50 ਲੱਖ ਦੀਆਂ ਗੱਡੀਆਂ ਆ, ਤੇ ਜਿਹੜੇ ਤਾਂ ਵਿਚਾਰੇ ਗੱਡੀਆਂ ਵਾਲੇ ਤਾਂ ਲੰਘ ਜਾਂਦੇ ਆ, ਜਿਹੜੇ ਵਿਚਾਰੇ ਗਰੀਬ ਜਨਤਾ ਉਹ ਕਿਵੇਂ ਲੰਘੂਗੀ? ਸੋ ਇਹਨਾਂ ਦਾ ਜਿਹੜਾ ਹਾਲ ਹੈ, ਸੋ ਉਹ ਬਹੁਤ ਬੁਰਾ।
ਜਿਸ ਤਰ੍ਹਾਂ ਤੁਹਾਡਾ ਤਾਂ ਵੱਖ-ਵੱਖ ਪਾਰਟੀਆਂ ਨਾਲ ਰਾਬਤਾ ਰਹਿੰਦਾ, ਵੱਡੇ ਵੱਡੇ ਲੀਡਰ ਤੁਹਾਡੇ ਅੱਗੇ ਆ ਕੇ ਝੁਕਦੇ ਆ, ਕੀ ਕਿਸੇ ਤਰ੍ਹਾਂ ਦਾ ਦਬਾਅ ਤੁਹਾਡੇ ਉੱਤੇ ਪਾਉਣ ਦੀ ਤਾਂ ਨਹੀਂ ਕੋਸ਼ਿਸ਼ ਕਰਨਗੇ ਲੀਡਰ?
ਦੇਖੋ, ਇੱਦਾਂ ਆ, ਨਾ ਤਾਂ ਅਸੀਂ ਡੋਡੇ ਵੇਚਦੇ ਆ, ਨਾ ਕੋਈ ਅਸੀਂ ਦੋ ਨੰਬਰ ਦਾ ਕੰਮ ਕਰਦੇ। ਅਸੀਂ ਤਾਂ ਨਾਮ ਜਪਣਾ ਤੇ ਨਾਮ ਜਪਾਉਣਾ। ਹਾਂ, ਜਿਹੜਾ ਕੋਈ ਇਸ ਤਰ੍ਹਾਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੇਗਾ, ਤੇ ਤੁਸੀਂ ਪੱਤਰਕਾਰ ਕਾਹਦੇ ਵਾਸਤੇ ਆ, ਮੀਡੀਆ ਕਾਹਦੇ ਵਾਸਤੇ ਆ, ਗੁਰੂ ਸਾਹਿਬ ਕਾਹਦੇ ਵਾਸਤੇ ਨੇ? ਤੇ ਅਸੀਂ ਦਬਣ ਵਾਲਿਆਂ ਚੋਂ ਨਹੀਂ ਹੈਗੇ। ਸਾਨੂੰ ਜਿਹੜਾ ਦਬਾਉਣਾ ਚਾਹੁੰਦਾ ਹੋਵੇ, ਤੇ ਸਾਨੂੰ ਜੇ ਮਾਲਾ ਦਿੱਤੀ ਹੈ ਤੇ ਦਸਵੇਂ ਪਾਤਸ਼ਾਹ ਨੇ ਕਿਰਪਾਨ ਵੀ ਧਾਰਨ ਕਰਨ ਵਾਸਤੇ ਦਿੱਤੀ ਹੈ।
ਆਖਰ ਵਿੱਚ ਤੁਸੀਂ ਆਪਣੇ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਗੁਰਾਇਆ ਸ਼ਹਿਰ ਦੇ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਮੇਰੀ ਬੇਨਤੀ ਆ, ਸਭ ਮਾਈ ਭਾਈ, ਮੇਰੇ ਵੀਰ, ਸਾਰੀਆਂ ਸੰਗਤਾਂ ਸਾਡੀਆਂ ਬੜੀਆਂ ਸੂਝਵਾਨ ਸੰਗਤਾਂ ਨੇ। ਸਾਰੇ ਜਿਹੜੀ ਵੋਟਰ ਹੈ, ਤੁਹਾਡੀ ਜਿਹੜੀ ਵੋਟ ਹੈ ਉਹ ਬਹੁਤ ਕੀਮਤੀ ਹੈ। ਇੱਕ ਇੱਕ ਵੋਟ ਜਿਹੜੀ ਹੈ, ਕੋਈ ਐਮਸੀ, ਪ੍ਰਧਾਨ, ਐਮਐਲਏ ਤੁਹਾਡੀ ਵੋਟ ਕਾਰਨ ਹੀ ਇਹਨਾਂ ਦੇ ਨਾਮ ਦੇ ਮੋਹਰੇ ਐਮਸੀ ਲੱਗਦਾ। ਸੋ ਆਪਾਂ ਨੌਜਵਾਨਾਂ ਨੂੰ ਮੌਕਾ ਦਈਏ ਤੇ ਸੋਚ ਸਮਝ ਕੇ ਆਪਾਂ ਸਾਰਿਆਂ ਨੇ ਵੋਟ ਪਾਉਣੀ ਹੈ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਤੇ ਤੁਹਾਡੇ ਚੈਨਲ ਵਾਲਿਆਂ ਦਾ ਬੜਾ ਧੰਨਵਾਦ, ਤੁਸੀਂ ਇੱਥੇ ਦਰਸ਼ਨ ਦਿੱਤੇ। ਧੰਨਵਾਦ।
ਇਸ ਮੇਰੇ ਨਾਲ ਬਾਬਾ ਜੀ, ਬਾਬਾ ਜੀ ਨੇ ਬੇਬਾਕ ਹੋ ਕੇ ਗੱਲਾਂ ਕੀਤੀਆਂ, ਸਾਡੇ ਸਵਾਲਾਂ ਦਾ ਜਿਹੜਾ ਜਵਾਬ ਦਿੱਤਾ ਤੇ ਸ਼ਹਿਰ ਦੇ ਜਿਹੜੇ ਮੁੱਦੇ ਆ ਉਹ ਵੀ ਇਹਨਾਂ ਦੇ ਮੁੱਖ ਲਿਸਟ ਤੇ ਆ ਵੀ ਇਹਨਾਂ ਮੁੱਦਿਆਂ ਦਾ ਜਿਹੜੀ ਪਾਰਟੀ ਹੱਲ ਕਰੂਗੀ, ਸੰਤ ਸਮਾਜ ਉਸ ਪਾਰਟੀ ਦੀ ਸਪੋਰਟ ਕਰੇਗਾ। ਹੁਣ ਵੇਖਣਾ ਇਹ ਹੋਵੇਗਾ ਨਗਰ ਕੌਂਸਲ ਦੀ ਇਲੈਕਸ਼ਨ ਦਾ, ਜਦੋਂ ਬਿਗਲ ਵੱਜਦਾ ਹੈ ਤਾਂ ਇਹਨਾਂ ਦਾ ਇਹ ਵੱਖ-ਵੱਖ ਪਾਰਟੀਆਂ ਇਹਨਾਂ ਨਾਲ ਰਾਬਤਾ ਕਾਇਮ ਕਰਦੀਆਂ ਤੇ ਕਿਹੜੀ ਪਾਰਟੀ ਇਹਨਾਂ ਦੇ ਮੁੱਦਿਆਂ ਤੇ ਮੋਹਰ ਲਾਉਂਦੀ ਹੈ ਤੇ ਕਿਹੜੀ ਪਾਰਟੀ ਇਹਨੂੰ ਹੱਲ ਕਰਨ ਦਾ ਇਹਨਾਂ ਨੂੰ ਭਰੋਸਾ ਦਿੰਦੀ ਆ। ਗੁਰਾਇਆ ਤੋਂ Chetna Channel ਲਈ ਪ੍ਰਦੀਪ ਰਾਜਾ।